ਸਕੂਲ ਦੇ ਵਿੱਚ ਮਨਾਇਆ ਜਾ ਰਿਹਾ ਸੀ ਆਜ਼ਾਦੀ ਦਾ ਦਿਨ, ਪਰ ਬੱਚਿਆਂ ਨੂੰ ਨਹੀਂ ਵੰਡੀ ਗਈ ਕੋਈ ਵੀ ਮਿਠਾਈ। ਗੁੱਸੇ ਦੇ ਵਿੱਚ ਆ ਕੇ ਬੱਚਿਆਂ ਨੇ ਵੀ ਅਧਿਆਪਕਾਂ ਨੂੰ ਦੌੜਾ ਦੌੜਾ ਕੇ ਕੁੱਟ ਦਿੱਤਾ, ਵੀਡੀਓ ਵਾਇਰਲ ਹੋ ਜਾਂਦੀ ਹੈ। ਜਾਂ ਜਿੱਥੇ ਆਜ਼ਾਦੀ ਦਾ ਦਿਨ ਪੰਦਰਾਂ ਅਗਸਤ ਹਰ ਸਾਲ ਜਿਹੜਾ ਪੂਰੇ ਭਾਰਤ ਦੇਸ਼ ਦੇ ਵਿੱਚ ਮਨਾਇਆ ਜਾਂਦਾ ਹੈ, ਬਹੁਤ ਸਾਰੇ ਪ੍ਰੋਗਰਾਮ ਜਿਹੜੇ ਨੇ ਉਲੀਕੇ ਜਾਂਦੇ ਨੇ, ਤਿਰੰਗਾ ਝੰਡਾ ਲਹਿਰਾਇਆ ਜਾਂਦਾ ਹੈ, ਤੇ ਉੱਥੇ ਹੀ ਇੱਕ ਸਕੂਲ ਤੋਂ ਇਸ ਤਰ੍ਹਾਂ ਦੀ ਘਟਨਾ ਆਈ ਜਿਸ ਨੇ ਸੋਚਾਂ ਦੇ ਵਿੱਚ ਪਾ ਦਿੱਤਾ। ਅਕਸਰ ਸਕੂਲ ਦੇ ਵਿੱਚ ਜਦੋਂ ਇਹ ਦਿਨ ਮਨਾਇਆ ਜਾਂਦਾ ਹੈ ਤਾਂ ਤਿਰੰਗਾ ਝੰਡਾ ਵੀ ਲਹਿਰਾਇਆ ਜਾਂਦਾ ਹੈ ਤੇ ਬੱਚਿਆਂ ਨੂੰ ਮਠਿਆਈ ਵੀ ਜਿਹੜੀ ਵੰਡੀ ਜਾਂਦੀ ਹੈ, ਲੋਕ ਇੱਕ ਦੂਸਰੇ ਨੂੰ ਸ਼ੁਭ ਕਾਮਨਾਵਾਂ ਮੁਬਾਰਕਾਂ ਵੀ ਦਿੰਦੇ ਨੇ। ਤੇ ਇਸੇ ਮੌਕੇ ਤੇ ਬੱਚੇ ਜਿਹੜੇ ਨਾਰਾਜ਼ ਹੋ ਗਏ ਕਿਉਂਕਿ ਉਹਨਾਂ ਨੂੰ ਸਕੂਲ ਦੇ ਵਿੱਚ ਮਠਿਆਈ ਜਿਹੜੀ ਹੈ ਨਹੀਂ ਵੰਡੀ ਗਈ, ਤਾਂ ਜਿਸ ਤੋਂ ਬਾਅਦ ਬੱਚਿਆਂ ਨੇ ਪਲਾਨ ਬਣਾਇਆ ਕਿ ਅਧਿਆਪਕਾਂ ਨੂੰ ਅੱਜ ਰਸਤੇ ਦੇ ਵਿੱਚ ਘੇਰ ਕੇ ਕੁੱਟਣਾ ਹੈ। ਜੀ ਹਾਂ, ਇਹ ਅਜਿਹਾ ਹੋਇਆ ਹੈ। ਬਿਹਾਰ ਦੇ ਬਕਸਰ ਤੋਂ ਪੂਰਾ ਮਾਮਲਾ ਸਾਹਮਣੇ ਆਉਂਦਾ ਹੈ, ਜਦੋਂ ਸਕੂਲ ਦੇ ਵਿੱਚ ਤਿਰੰਗਾ ਝੰਡਾ ਲਹਿਰਾਉਣ ਤੋਂ ਬਾਅਦ ਜਿਹੜਾ ਅਧਿਆਪਕ ਕੋਈ ਵੀ ਮਠਿਆਈ ਬੱਚਿਆਂ ਨੂੰ ਨਹੀਂ ਵੰਡਦੇ, ਬੱਚੇ ਨਾਰਾਜ਼ ਹੋ ਜਾਂਦੇ ਨੇ, ਰਸਤੇ ਦੇ ਵਿੱਚ ਰੁਕ ਕੇ ਅਧਿਆਪਕਾਂ ਦਾ ਇੰਤਜ਼ਾਰ ਕਰਦੇ ਨੇ। ਛੁੱਟੀ ਹੋਣ ਤੋਂ ਬਾਅਦ ਜਦੋਂ ਇੱਕ ਅਧਿਆਪਕ ਬਾਹਰ ਨਿਕਲਦਾ ਹੈ ਤਾਂ ਉਸਦੀ ਬੁਰੀ ਤਰੀਕੇ ਦੇ ਨਾਲ ਕੁੱਟਮਾਰ ਕਰਦੇ ਨੇ, ਬਾਂਸ ਦੇ ਡੰਡੇ ਲੈ ਕੇ ਰਸਤੇ ਦੇ ਵਿੱਚ ਖੜੇ ਹੋ ਜਾਂਦੇ ਨੇ ਤੇ ਹੋਰ ਵੀ ਬੱਚਿਆਂ ਨੂੰ ਨਾਲ ਬੁਲਾ ਲੈਂਦੇ ਨੇ, ਤੇ ਜਿਸ ਤੋਂ ਬਾਅਦ ਉਸ ਅਧਿਆਪਕ ਦੀ ਬੁਰੀ ਤਰ੍ਹਾਂ ਕੁੱਟਮਾਰ ਕਰਦੇ ਨੇ। ਹੋਰ ਵੀ ਅਧਿਆਪਕ ਆਉਂਦੇ ਨੇ, ਉਹਨਾਂ ਦੇ ਹੱਥ ਦੇ ਵਿੱਚ ਥੋੜੀ ਬਹੁਤੀ ਜੇ ਮਠਿਆਈ ਹੁੰਦੀ ਹੈ ਉਹ ਵੀ ਲੈ ਕੇ ਭੱਜ ਜਾਂਦੇ ਨੇ। ਤੇ ਜਿਸ ਤੋਂ ਬਾਅਦ ਤਸਵੀਰਾਂ ਕੁਝ ਜਿਹੜੀਆਂ ਸਾਹਮਣੇ ਆਈਆਂ ਨੇ, ਅਧਿਆਪਕ ਜਿਹੜੇ ਨੇ ਹਾਲਾਂਕਿ ਥਾਣੇ ਦੇ ਵਿੱਚ ਪਹੁੰਚ ਕਰਦੇ ਨੇ, ਬੱਚਿਆਂ ਦੀ ਸ਼ਿਕਾਇਤ ਵੀ ਦਰਜ ਕਰਵਾਉਂਦੇ ਨੇ, ਪਰ ਉਸ ਦਿਨ ਥਾਣੇ ਵਾਲੇ ਜਿਹੜੇ ਬਿਜ਼ੀ ਹੁੰਦੇ ਨੇ, ਅਗਲੇ ਦਿਨ ਆਉਣ ਦੇ ਲਈ ਕਹਿੰਦੇ ਨੇ, ਤੇ ਜਿਸ ਤੋਂ ਬਾਅਦ ਇਹ ਮਾਮਲਾ ਖੁੱਲ ਕੇ ਸਾਹਮਣੇ ਆਉਂਦਾ ਹੈ। ਹਾਲਾਂਕਿ ਇਸ ਮਾਮਲੇ ਦੀ ਕੋਈ ਵੀ ਵੀਡੀਓ ਸਾਹਮਣੇ ਨਹੀਂ ਆਈ ਹੈ, ਪਰ ਸਕੂਲ ਦੀਆਂ ਕੁਝ ਤਸਵੀਰਾਂ ਜ਼ਰੂਰ ਤੁਹਾਨੂੰ ਦਿਖਾ ਸਕਦੇ ਹਾਂ। ਬਾਕੀ ਤੁਸੀਂ ਕਿਵੇਂ ਦੇਖਦੇ ਹੋ ਕਿ ਕਿਵੇਂ ਇੱਕ ਮਠਿਆਈ ਨਾ ਮਿਲਣ ਦੇ ਚੱਕਰ ਦੇ ਵਿੱਚ ਬੱਚੇ ਜਿਹੜੇ ਨੇ ਆਜ਼ਾਦੀ ਦਾ ਦਿਨ ਭੁੱਲ ਜਾਂਦੇ ਨੇ ਤੇ ਅਧਿਆਪਕਾਂ ਦੀ ਬੁਰੀ ਤਰ੍ਹਾਂ ਕੁੱਟਮਾਰ ਕਰ ਦਿੰਦੇ ਨੇ? ਆਪਣੀ ਰਾਏ ਜ਼ਰੂਰ ਦੱਸਣਾ।